ਪੰਚਾਇਤੀ ਖਬਰਾਂ ਨਾਲ ਜੁੜੀ ਵੱਡੀ ਖਬਰ ਅਸੀਂ ਸਾਂਝੀ ਕਰ ਰਹੇ ਹਾਂ ਤੁਹਾਡੇ ਨਾਲ। ਨਾਮਜ਼ਦਗੀ ਭਰਨ ਦਾ ਅੱਜ ਆਖਰੀ ਦਿਨ ਹੈ ਤੇ ਵੱਡੀ ਗਿਣਤੀ ਦੇ ਵਿੱਚ ਨਾਮਜ਼ਦਗੀ ਪੱਤਰ ਦਾਖਲ ਕੀਤੇ ਜਾਣਗੇ, ਜਿਸ ਨੂੰ ਲੈ ਕੇ ਸੱਤਾ ਧਿਰ ਇੱਕ ਪਾਸੇ ਤਿਆਰੀਆਂ ਵਿੱਢੀ ਖੜੀ ਹੈ ਤੇ ਦੂਜੇ ਪਾਸੇ ਵਿਰੋਧੀ ਧਿਰ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਕਈ ਤਰ੍ਹਾਂ ਦੇ ਜਿਹੜੇ ਖਦਸ਼ੇ ਆ ਪ੍ਰਗਟਾਏ ਜਾ ਰਹੇ ਨੇ, ਕਿਉਂਕਿ ਬੀਤੇ ਦਿਨ ਜੋ ਕੁਝ ਹੋਇਆ ਵਾਪਰਿਆ, ਖਾਸ ਕਰਕੇ ਜ਼ੀਰਾ ਦੇ ਵਿੱਚ ਜੋ ਘਟਨਾ ਵਾਪਰੀ, ਜਿਸ ਤਰੀਕੇ ਨਾਲ ਇੱਟਾਂ ਰੋੜੇ ਚੱਲੇ ਤੇ ਜਿਸ ਤਰੀਕੇ ਨਾਲ ਗੋਲੀਆਂ ਤੱਕ ਚੱਲਣ ਦੀ ਨੌਬਤ ਆ ਜਾਂਦੀ ਹੈ, ਉਹ ਸਭ ਦੇ ਵਿਚਾਲੇ ਕੁਲਬੀਰ ਜ਼ੀਰਾ ਇੱਕ ਵਾਰ ਫਿਰ ਲਾਈਵ ਹੋਏ ਨੇ ਤੇ ਉਹਨਾਂ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਕਾਂਗਰਸ ਦੇ ਜੋ ਲੀਡਰਸ਼ਿਪ ਹੈ, ਕਾਂਗਰਸ ਦੇ ਸੂਬਾ ਪ੍ਰਧਾਨ ਰਾਜਾ ਵੜਿੰਗ ਪਹੁੰਚ ਰਹੇ ਨੇ ਉਹਨਾਂ ਕੋਲ ਤੇ ਕੁਲਬੀਰ ਜ਼ੀਰਾ ਨੇ ਲੋਕਾਂ ਨੂੰ ਵੱਡੀ ਅਪੀਲ ਕੀਤੀ ਹੈ ਤੇ ਅਫਸਰਾਂ ਨੂੰ ਵੀ ਖਾਸ ਵੱਡੀ ਚੇਤਾਵਨੀ ਦਿੱਤੀ ਹੈ। ਪੂਰੀ ਵੀਡੀਓ ਜ਼ਰੂਰ ਦੇਖੋ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਮੈਂ ਇਸ ਕਰਕੇ ਵੀਡੀਓ ਪਾ ਰਿਹਾ ਕਿਉਂਕਿ ਪਿੰਡਾਂ ਦੇ ਵਿੱਚੋਂ ਫੋਨ ਕਾਲਸ ਦਾ ਮੈਨੂੰ ਆ ਰਹੀਆਂ ਨੇ ਕਿ ਇਹਨਾਂ ਨੇ ਪਿੰਡਾਂ ਦੇ ਵਿੱਚ ਆਵਾਜ਼ਾਂ ਦਵਾਈਆਂ ਨੇ ਕਿ ਕੁਲਬੀਰ ਸਿੰਘ ਜ਼ੀਰਾ ਨੂੰ ਪੁਲਿਸ ਨੇ ਅਰੈਸਟ ਕਰ ਲਿਆ। ਔਰ ਮੈਂ ਜੀਰੇ ਕੋਠੀ ਬੈਠਾ, ਕੋਈ ਇਹੋ ਜਿਹੀ ਝੂਠੀ ਅਫਵਾਹ 'ਚ ਨਹੀਂ ਆਉਣਾ। ਕਿਸੇ ਨੂੰ ਇਹ ਫੋਨ ਕਰਦੇ ਨੇ ਕਿ ਤੁਹਾਡੇ ਤੇ ਕੇਸ ਰਜਿਸਟਰਡ ਹੋ ਗਿਆ, ਤੁਹਾਨੂੰ ਪੁਲਿਸ ਫੜਨ ਆ ਰਹੀ ਹੈ, ਕਿਉਂਕਿ ਇਹੋ ਜਿਹੀਆਂ ਅਫਵਾਹਾਂ ਤੋਂ ਡਰਨ ਦੀ ਲੋੜ ਨਹੀਂ, ਕਿਉਂਕਿ ਅੱਜ ਜਿਹੜਾ ਕਾਗਜ਼ਾਂ ਦਾ ਆਖਰੀ ਆਖਰੀ ਦਿਨ ਆ ਔਰ ਇਹਨਾਂ ਨੂੰ ਇਹ ਹੈ ਕਿ ਕਿਸੇ ਨਾ ਕਿਸੇ ਤਰੀਕੇ ਡਰਾ ਕੇ, ਧਮਕਾ ਕੇ ਔਰ ਲੋਕਾਂ ਨੂੰ ਝੂਠੀਆਂ ਗੱਲਾਂ 'ਚ ਲਿਆ ਕੇ ਕਿ ਲੋਕਾਂ ਦੇ ਕਾਗਜ਼ ਨਾ ਭਰੇ ਜਾਣ। ਔਰ ਮੈਂ ਸਾਰੇ ਪੰਚਾਂ ਸਰਪੰਚਾਂ ਦੇ ਉਮੀਦਵਾਰਾਂ ਨੂੰ ਬੇਨਤੀ ਕਰਦਾ ਕਿ ਸਾਡੇ ਪੰਜਾਬ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਮੈਂਬਰ ਪਾਰਲੀਮੈਂਟ ਲੁਧਿਆਣਾ, ਉਹ 10-15 ਮਿੰਟ ਦੇ ਵਿੱਚ ਪਹੁੰਚ ਰਹੇ ਨੇ। ਸਾਰੇ ਜਣੇ ਹੁੰਮ ਹੁਮਾ ਕੇ ਪਹੁੰਚੋ, ਕਿਉਂਕਿ ਆਪਾਂ ਅੱਜ ਕਾਗਜ਼ ਜਿਹੜੇ ਉਹ ਨਾਮਜ਼ਦ ਕਰਨੇ ਨੇ। ਔਰ ਮੈਂ punjab police ਦੇ ਸਾਡੇ ਜ਼ਿਲ੍ਹੇ ਦੇ ਮੈਡਮ ਐਸਐਸਪੀ ਔਰ ਡੀਸੀ ਮੈਡਮ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ। ਮੈਡਮ, ਅੱਜ ਜਿੰਨੀਆਂ ਵੱਡੀਆਂ ਕਤਾਰਾਂ ਲੱਗੀਆਂ ਨੇ ਤੇ ਟੋਟਲ ਜੀਰੇ ਦੇ ਵਿੱਚ ਜਿਹੜੀਆਂ ਕਰੀਬ 116 ਪੰਚਾਇਤਾਂ ਨੇ ਔਰ 1000 1500 ਬੰਦਾ ਜਿਹੜਾ ਲਾਈਨਾਂ ਦੇ ਵਿੱਚ ਲਾਇਆ ਗਿਆ ਹੈ, ਤੇ ਤੁਸੀਂ ਉਦੋਂ ਅਣਪਛਾਤਿਆਂ ਤੇ ਪਰਚਾ ਦਿੱਤਾ ਸੀ। ਮੈਂ ਤੇ ਗੱਲ ਕਵਾਂਗਾ ਕਿ ਇਹਨਾਂ ਦੀ ਵੀਡੀਓਗ੍ਰਾਫੀ ਕਰਾਈ ਜਾਵੇ ਔਰ ਜਿੰਨੇ ਬੰਦੇ ਲਾਈਨਾਂ 'ਚ ਲੱਗੇ ਨੇ, ਇਸ ਤੋਂ ਪਹਿਲਾਂ ਐਸਡੀਐਮ ਜੀਰਾ ਇੱਕ ਡਿਟੇਲ ਭੇਜ ਚੁੱਕੇ ਨੇ ਕਿ 212 ਪਿੰਡਾਂ ਦੇ ਜਿਹੜੇ ਕਾਗਜ਼ ਆ ਉਹ ਨਾਮਜ਼ਦ ਹੋ ਚੁੱਕੇ ਆ, ਜਦੋਂ ਕਿ ਉਹ ਸਰਕਾਰ ਵਾਲਿਆਂ ਦੇ ਨਾਮਜ਼ਦ ਹੋਏ ਆ, ਸਾਡਾ ਇੱਕ ਪੇਪਰ ਵੀ ਨਾਮਜ਼ਦ ਨਹੀਂ ਹੋਇਆ, ਅਸੀਂ ਅੱਜ ਕਰਨੇ ਆ। ਔਰ ਇਹਨਾਂ ਨੇ ਕੀ ਕੀਤਾ ਆ, ਇਹ ਪਿੰਡਾਂ ਦੇ ਵਿੱਚ ਅੱਜ ਇਹਨਾਂ ਨੇ ਸਵੇਰੇ 4 ਵਜੇ ਤੋਂ ਲਾਈਨਾਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ। ਔਰ ਸਾਨੂੰ ਤਾਂ ਪੁਲਿਸ ਪ੍ਰਸ਼ਾਸਨ ਨੇ ਕਿਹਾ ਸੀ, ਕਿਉਂਕਿ ਪ੍ਰਧਾਨ ਜੀ ਦੀ, ਰਾਜਾ ਵੜਿੰਗ ਜੀ ਦੀ ਡੀਜੀਪੀ ਸਾਹਿਬ ਨਾਲ ਵੀ ਗੱਲਬਾਤ ਹੋਈ ਮੈਡਮ ਐਸਐਸਪੀ, ਉਹਨਾਂ ਨਾਲ ਵੀ ਗੱਲ ਹੋਈ, ਡੀਸੀ ਮੈਡਮ ਨਾਲ ਵੀ ਗੱਲ ਹੋਈ ਔਰ ਉਹਨਾਂ ਨੇ ਕਿਹਾ ਕਿ ਮੈਂ ਆਵਾਂਗਾ ਔਰ ਉਸ ਤੋਂ ਬਾਅਦ ਆਪਾਂ ਜਿਹੜੇ ਆਪਣੇ ਆਦਮੀਆਂ ਨੂੰ ਜਿਹੜਾ ਹੈ ਕਿ ਉੱਥੇ ਭੇਜਣਾ। ਔਰ ਮੈਂ ਗੱਲ ਕਹਿਣਾ ਕਿ ਇਹ ਸਿਰਫ ਇੱਕ ਟਾਈਮ ਲਗਾਉਣਾ ਚਾਹੁੰਦੇ ਨੇ। ਔਰ ਅੱਜ ਪ੍ਰਸ਼ਾਸਨ ਦੀ ਵੀ ਇਮਤਿਹਾਨ ਦੀ ਘੜੀ ਆ, ਚਾਹੇ ਪੁਲਿਸ ਪ੍ਰਸ਼ਾਸਨ ਆ, ਚਾਹੇ ਸਿਵਲ ਪ੍ਰਸ਼ਾਸਨ ਆ, ਚਾਹੇ ਸਾਡੇ ਵੱਲੋਂ ਟੀਮਾਂ ਵਧਾਈਆਂ ਜਾਣ, ਚਾਹੇ ਦੋ ਲਾਈਨਾਂ ਲਵਾਈਆਂ ਜਾਣ ਕਿ ਜਿਹਦੇ ਵਿੱਚ ਇੱਕ ਫਾਰਮ ਸਾਡਾ ਜਮ੍ਹਾਂ ਹੋ ਜੇ, ਇੱਕ ਫਾਰਮ ਇਹਨਾਂ ਦਾ ਜਮ੍ਹਾਂ ਹੋ ਜੇ। ਔਰ ਇਸ ਕਰਕੇ ਮੇਰੀ ਬੇਨਤੀ ਆ ਪ੍ਰਸ਼ਾਸਨ ਨੂੰ ਕਿ ਜੇ ਅੱਜ ਕੋਈ ਘਟਨਾ ਵਾਪਰਦੀ ਏ ਤਾਂ ਉਹਦਾ ਜ਼ਿੰਮੇਵਾਰ ਪੁਲਿਸ ਪ੍ਰਸ਼ਾਸਨ ਹੋਵੇਗਾ, ਉਹਦਾ ਜ਼ਿੰਮੇਵਾਰ ਜਿਹੜਾ ਉਹ ਸਿਵਲ ਪ੍ਰਸ਼ਾਸਨ ਹੋਵੇਗਾ। ਇਹਨਾਂ ਗੱਲਾਂ ਨੂੰ ਧਿਆਨ ਵਿੱਚ ਲਿਆਉਂਦਿਆਂ ਹੋਇਆਂ ਮੈਂ ਇੱਕ ਬੇਨਤੀ ਕਰਦਾ ਐਸਐਸਪੀ ਮੈਡਮ ਨੂੰ ਕਿ ਇੱਕ ਵੀਡੀਓਗ੍ਰਾਫੀ ਕਰਾਓ ਉੱਥੋਂ ਦੀ, ਕੱਲੇ ਕੱਲੇ ਬੰਦੇ ਦੀ ਵੀਡੀਓਗ੍ਰਾਫੀ ਕਰਾਓ। ਔਰ ਜਿਹੜੇ ਬੰਦੇ ਇਲੈਕਸ਼ਨ ਲੜਦੇ ਆ ਠੀਕ ਆ, ਜਿਹੜੇ ਫਾਲਤੂ ਬੰਦੇ ਖੜੇ ਆ ਉਹਨਾਂ ਨੂੰ ਨਾਮਜ਼ਦ ਕਰੋ ਤਾਂ ਕਿ ਉਹ ਜਿਹੜੇ ਗੁੰਡਾਗਰਦੀ ਦਾ ਨੰਗਾ ਨਾਚ ਅੱਜ ਅੰਦਰ ਹੱਥ ਦੇ ਵਿੱਚ ਜਾਲੀ ਫਾਈਲਾਂ ਫੜ ਕੇ ਕਰਨਾ ਚਾਹੁੰਦੇ ਨੇ, ਉਹਨਾਂ ਦਾ ਜਿਹੜਾ 307 ਦਾ ਤੁਸੀਂ ਪਰਚਾ ਦਿੱਤਾ, ਨਾਮਜ਼ਦ ਨਹੀਂ ਕੀਤਾ, ਜੇ ਕਿਸੇ ਨੂੰ ਅਣਪਛਾਤੇ ਰੱਖੇ ਆ, ਉਹ ਅਣਪਛਾਤੇ ਕੋਈ ਨਹੀਂ ਗੇ, ਉਹ ਇਹ ਗੁੰਡੇ ਨੇ ਜਿਹੜੇ ਅੱਜ ਲਾਈਨਾਂ 'ਚ ਲੱਗ ਕੇ ਜਿਹੜੇ ਅੰਦਰ ਕਾਗਜ਼ ਪਾੜਨਾ ਚਾਹੁੰਦੇ ਨੇ, ਜਿਨ੍ਹਾਂ ਨੂੰ ਇਹ ਆ ਕਿ ਅਸੀਂ ਅੰਦਰ ਰਵਾਂਗੇ ਤੇ ਦੂਜਿਆਂ ਦੀਆਂ ਫਾਈਲਾਂ ਨਾ ਜਮ੍ਹਾਂ ਹੋਣ ਦਿਆਂਗੇ। ਪਰ ਅੱਜ ਐਸਐਸਪੀ ਮੈਡਮ ਦੀ ਇਮਤਿਹਾਨ ਦੀ ਘੜੀ ਆ, ਅੱਜ ਡੀਸੀ ਮੈਡਮ ਦੇ ਇਮਤਿਹਾਨ ਦੀ ਘੜੀ ਆ। ਔਰ ਇੱਕ ਬੰਨੇ ਕਹਿੰਦੇ ਆ ਲੋਕਤੰਤਰ, ਮੈਂ ਗੱਲ ਕਹਿਣਾ ਕਿ ਉਦਣ ਵੀ ਜਿਹੜੀ ਲੋਕਤੰਤਰ ਦੇ ਉੱਤੇ ਜਿਹੜਾ ਵੀ ਅਤਿਆਚਾਰ ਹੋਇਆ, ਲੋਕਤੰਤਰ ਤੇ ਹੋਇਆ। ਔਰ ਮੈਂ ਤਾਂ ਉਹਨਾਂ ਲੀਡਰਾਂ ਚੋਂ ਨਹੀਂ ਜਿਹੜੇ ਘਰੇ ਬਹਿ ਕੇ ਸਿਆਸਤ ਕਰਨ, ਕਿਉਂਕਿ 5 ਸਾਲ ਇਹ ਲੋਕ, ਇਹ ਜਨਤਾ ਜਿਹੜੀ ਆ ਉਹ ਸਾਡੇ ਲਈ ਕੰਮ ਕਰਦੀ ਆ। ਔਰ ਇੱਕ ਦਿਨ ਸਾਨੂੰ ਮਿਲਦਾ ਜਦੋਂ ਇਹਨਾਂ ਦੇ ਇਲੈਕਸ਼ਨ ਹੁੰਦੇ, ਅਸੀਂ ਇਹਨਾਂ ਲਈ ਕੰਮ ਕਰੀਏ। ਇਸ ਕਰਕੇ ਮੈਂ ਪ੍ਰਸ਼ਾਸਨ ਨੂੰ ਕਹਿਣਾ ਕਿ ਇਹ ਜਿਹੜੀ ਤਨਖਾਹ ਵੀ ਅੱਜ ਤੁਸੀਂ ਲੈਂਦੇ ਹੋ, ਇਹ ਇਹਨਾਂ ਪਬਲਿਕ ਦੀ ਤਨਖਾਹ ਹੈ, ਇਹਨਾਂ ਦੇ ਟੈਕਸ ਕੱਟੇ ਜਾਂਦੇ ਨੇ ਤਾਂ ਆਪਾਂ ਨੂੰ ਤਨਖਾਹ ਮਿਲਦੀ ਹੈ। ਅੱਜ ਸਾਨੂੰ ਆਪਦਾ ਕੰਮ ਜਿਹੜਾ ਜ਼ਿੰਮੇਵਾਰੀ ਨਾਲ ਨਿਭਾਉਣਾ ਚਾਹੀਦਾ। ਔਰ ਮੈਂ ਆਸ ਕਰਦਾ ਐਸਐਸਪੀ ਮੈਡਮ ਤੋਂ, ਆਸ ਕਰਦਾ ਡੀਸੀ ਮੈਡਮ ਤੋਂ ਕਿ ਤੁਸੀਂ ਜਿਹੜਾ ਹੈ ਕਿ ਇਹਨੂੰ ਅੱਜ ਸ਼ਾਂਤਮਈ ਜਿਹੜੇ ਆ ਕਿ ਸਾਡੇ ਨੋਮੀਨੇਸ਼ਨ ਚਾਹੇ ਜੀਰਾ ਬਲਾਕ ਆ ਚਾਹੇ ਮਖੂ ਬਲਾਕ, ਦੋਵਾਂ ਦੇ ਕਰਾਉਂਗੇ। ਔਰ ਸਾਰਿਆਂ ਆਪਣੇ ਵਰਕਰਾਂ ਨੂੰ ਬੇਨਤੀ ਕਰਦਾ ਕਿ ਜੀਰਾ ਕੋਠੀ ਪਹੁੰਚਣ ਦੀ ਕਿਰਪਾਲਤਾ ਕਰੋ, ਆਪੋ ਆਪਣੀਆਂ ਫਾਈਲਾਂ ਤੇ ਓਰੀਜਨਲ ਡਾਕੂਮੈਂਟ ਜਿਹੜੇ ਆ ਤੁਸੀਂ ਨਾਲ ਲੈ ਕੇ ਆਓ, ਤਾਂ ਕਿ ਆਪਾਂ ਰਾਜਾ ਵੜਿੰਗ ਜੀ ਦੀ ਪ੍ਰਧਾਨਗੀ ਦੇ ਹੇਠ ਜਿਹੜੇ ਆ ਆਪਾਂ ਨੋਮੀਨੇਸ਼ਨ ਪੇਪਰ ਜਿਹੜੇ ਆ ਉਹ ਦਾਖਲ ਕਰ ਸਕੀਏ। ਇੰਨਾ ਕੁਝ ਕਹਿੰਦਾ ਹੋਇਆ ਮੈਂ ਫਿਰ ਤੋਂ ਸਾਰਿਆਂ ਨੂੰ ਕਹਿਣਾ ਕਿ ਝੂਠੀਆਂ ਅਫਵਾਹਾਂ ਤੋਂ ਬਚੋ ਔਰ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹਰ ਇੱਕ ਤੱਕ ਪਹੁੰਚ ਸਕੇ ਔਰ ਕੋਈ ਵੀ ਐਸਾ ਪਿੰਡ ਨਾ ਰਹਿ ਸਕੇ ਜਿੱਥੇ ਨਾਮਜ਼ਦਗੀ ਨਾ ਹੋਵੇ। ਇੰਨਾ ਕੁਝ ਕਹਿੰਦਾ ਹੋਇਆ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।